ਪਿਆਰ ਉਹ ਭਾਵਨਾ ਹੈ ਜੋ ਰਾਜਿਆਂ ਦੀ ਤਾਕਤ ਤੋਂ ਵੀ ਵੱਡੀ ਹੈ ਤੇ ਜਿਸ ਲਈ ਇੱਕ ਸਾਦਾ ਇਨਸਾਨ ਆਪਣੀ ਜਾਨ ਤੱਕ ਦੇ ਸਕਦਾ ਹੈ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਅਜਿਹੀ ਦਾਸਤਾਨ ਜਿਹੜੀ ਸਿਰਫ ਕਹਾਣੀ ਨਹੀਂ, ਸੱਚੇ ਪਿਆਰ ਦਾ ਪ੍ਰਤੀਕ ਹੈ। ਇਹ ਕਹਾਣੀ ਹੈ ਫਰਹਾਦ ਦੀ, ਇੱਕ ਕਲਾਕਾਰ, ਇੱਕ ਦੀਵਾਨਾ, ਜਿਸ ਨੇ ਆਪਣੀ ਜ਼ਿੰਦਗੀ ਪਿਆਰ ਦੀ ਰਾਹ 'ਤੇ ਨਿਛਾਵਰ ਕਰ ਦਿੱਤੀ। ਫਰਹਾਦ ਤੇ ਸ਼ੀਰੀਨ ਦੀ ਅਮਰ ਦਾਸਤਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਹਿੰਦੇ ਹੈ ਪਰਸੀਆ ਦੇ ਸ਼ਹਿਰ ਵਿੱਚ ਫਰਹਾਦ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਸਿਰਫ ਇੱਕ ਪੱਥਰ ਤਰਾਸ਼ਣ ਵਾਲਾ ਹੀ ਨਹੀਂ, ਬਲਕਿ ਇੱਕ ਰੂਹਾਨੀ ਸੁੰਦਰਤਾ ਦਾ ਪ੍ਰੇਮੀ ਸੀ। ਉਹਦੇ ਹੱਥਾਂ ਵਿੱਚ ਉਹ ਹੁਨਰ ਸੀ ਜੋ ਬੇਜਾਨ ਪੱਥਰਾਂ ਨੂੰ ਵੀ ਜ਼ਿੰਦਗੀ ਦੇ ਸਕਦਾ ਸੀ। ਕਾਰਵਿੰਗ ਕਰਦਾ ਸੀ ਉਹ। ਉਸ ਸਮੇਂ ਪਰਸੀਆ ਉੱਤੇ ਸ਼ਕਤੀਸ਼ਾਲੀ ਬਾਦਸ਼ਾਹ ਖੁਸਰੋ ਪਰਵੇਜ਼ ਦਾ ਰਾਜ ਸੀ, ਜੋ ਅਰਮੀਨੀਆ ਦੀ ਰਾਜਕੁਮਾਰੀ ਬੇਹੱਦ ਖੂਬਸੂਰਤ ਸ਼ੀਰੀਨ ਨੂੰ ਪਿਆਰ ਕਰਦਾ ਸੀ ਤੇ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ। ਇੱਕ ਦਿਨ ਫਰਹਾਦ ਕਿਸੇ ਸ਼ਾਹੀ ਕੰਮ ਲਈ, ਮੂਰਤੀ ਕਲਾ ਲਈ ਰਾਜ ਦਰਬਾਰ ਵਿੱਚ ਉਸਨੂੰ ਜਾਣਾ ਪਿਆ। ਜਿਵੇਂ ਹੀ ਉਹਦੀ ਨਜ਼ਰ ਮਹਿਲ ਦੀ ਛੱਤ 'ਤੇ ਬੈਠੀ ਸ਼ੀਰੀਨ 'ਤੇ ਪਈ, ਉਹਦੀ ਦੁਨੀਆ ਬਦਲ ਗਈ। ਉਹਦੀ ਕਲਾ ਤੇ ਰੂਹਾਨੀ ਖੋਜ ਇੱਕ ਪਾਸੇ ਰਹਿ ਗਈ ਤੇ ਉਹਦੇ ਦਿਲ ਵਿੱਚ ਸੱਚਾ ਇਸ਼ਕ ਪੈਦਾ ਹੋ ਗਿਆ। ਸ਼ੀਰੀਨ ਦੀ ਸੁੰਦਰਤਾ ਸਿਰਫ ਸਰੀਰਕ ਨਹੀਂ, ਬਲਕਿ ਰੂਹ ਦੀ ਪਾਕੀਜ਼ਗੀ ਸੀ। ਉਹਨੇ ਫਰਹਾਦ ਦੀ ਰੂਹ ਨੂੰ ਟੁੰਬ ਲਿਆ। ਫਰਹਾਦ ਲਈ ਸ਼ੀਰੀਨ ਨੂੰ ਹੁਣ ਸਿਰਫ ਇੱਕ ਔਰਤ ਨਹੀਂ, ਬਲਕਿ ਉਹਦੇ ਜੀਵਨ ਦਾ ਹੁਣ ਉਹ ਉਦੇਸ਼ ਬਣ ਗਈ ਸੀ ਵੀ ਕਿਸੇ ਵੀ ਤਰੀਕੇ ਨਾਲ ਉਹ ਸ਼ੀਰੀਨ ਨੂੰ ਪਾਉਣਾ ਚਾਹੁੰਦਾ ਸੀ। ਉੱਧਰ ਫਰਹਾਦ ਦਾ ਪਿਆਰ ਇੰਨਾ ਸ਼ੁੱਧ ਤੇ ਪ੍ਰਤੱਖ ਸੀ ਕਿ ਉਹ ਉਸ ਨੂੰ ਲੁਕਾ ਨਾ ਸਕਿਆ। ਉਹਨੇ ਰਾਜੇ ਖੁਸਰੋ ਦੇ ਸਾਹਮਣੇ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਬਾਦਸ਼ਾਹ, ਜੋ ਆਪਣੀ ਸ਼ਕਤੀ ਅਤੇ ਦੌਲਤ 'ਤੇ ਗੁਮਾਨ ਕਰਦਾ ਸੀ, ਉਹਨੂੰ ਇਹ ਬਰਦਾਸ਼ਤ ਨਾ ਹੋਇਆ ਕਿ ਇੱਕ ਆਮ ਕਾਰੀਗਰ ਉਸ ਦੀ ਪ੍ਰੇਮਿਕਾ ਨੂੰ ਪਿਆਰ ਕਰੇ। ਖੁਸਰੋ ਫਰਹਾਦ ਨੂੰ ਮਾਰ ਨਹੀਂ ਸੀ ਸਕਦਾ, ਕਿਉਂਕਿ ਫਰਹਾਦ ਸ਼ਹਿਰ ਵਿੱਚ ਇੱਕ ਹੁਨਰਮੰਦ ਕਾਰੀਗਰ ਤੇ ਚੰਗੇ ਇਨਸਾਨ ਵਜੋਂ ਪ੍ਰਸਿੱਧ ਸੀ। ਇਸ ਲਈ ਈਰਖਾ ਤੇ ਹੰਕਾਰ ਨਾਲ ਭਰਿਆ ਖੁਸਰੋ ਇੱਕ ਅਜਿਹੀ ਚਾਲ ਚੱਲੀ, ਉਹਨੂੰ ਲੱਗਿਆ ਕਿ ਫਰਹਾਦ ਨੂੰ ਉਹਦੇ ਰਸਤੇ ਤੋਂ ਹਮੇਸ਼ਾ ਲਈ ਹਟਾ ਦਈਏ। ਕੋਈ ਇਹੋ ਜਿਹੀ ਉਸਨੇ ਯੋਜਨਾ ਬਣਾਈ। ਖੁਸਰੋ ਨੇ ਫਰਹਾਦ ਨੂੰ ਬੁਲਾਇਆ ਤੇ ਕਿਹਾ, ਜੇਕਰ ਤੂੰ ਸੱਚਾ ਆਸ਼ਿਕ ਹੈ ਨਾ, ਤਾਂ ਤੈਨੂੰ ਇੱਕ ਨਾਮੁਮਕਿਨ ਕੰਮ ਕਰਨਾ ਪਊਗਾ। ਇਸ ਨਾਲ ਤੇਰਾ ਪਿਆਰ ਵੀ ਸਾਬਤ ਹੋ ਜਾਊਗਾ ਕਿ ਤੂੰ ਸ਼ੀਰੀਨ ਨੂੰ ਕਿੰਨਾ ਕੁ ਪਿਆਰ ਕਰਦਾ ਹੈ ਤੇ ਸ਼ੀਰੀਨ ਦੀ ਮਦਦ ਵੀ ਹੋ ਜਾਊਗੀ। ਤੇ ਚੁਣੌਤੀ ਕੀ ਸੀਗੀ? ਉਸ ਨੂੰ ਕਿਹਾ ਗਿਆ ਵੀ ਸ਼ਹਿਰ ਤੋਂ ਦੂਰ ਬਿਸਤੂਨ ਪਰਬਤ ਨੂੰ ਕੱਟ ਕੇ ਉਸ ਵਿੱਚੋਂ ਇੱਕ ਨਹਿਰ, ਕੈਨਾਲ ਬਣਾਉਣੀ ਹੈ, ਜੋ ਰਾਜਕੁਮਾਰੀ ਸ਼ੀਰੀਨ ਲਈ ਉਹਦੇ ਮਹਿਲ ਤੱਕ ਪਹਾੜੀ ਝਰਨਿਆਂ ਦਾ ਸ਼ੁੱਧ ਦੁੱਧ ਵਰਗਾ ਮਿੱਠਾ ਪਾਣੀ ਪਹੁੰਚਾ ਸਕੇ। ਇਹ ਨਹਿਰ ਤੈਨੂੰ ਸ਼ੀਰੀਨ ਦੇ ਮਹਿਲ ਤੱਕ ਖੋਦਣੀ ਪਊਗੀ।
ਇਹ ਸਿਰਫ ਇੱਕ ਚੱਟਾਨ ਨਹੀਂ, ਇੱਕ ਵਿਸ਼ਾਲ ਪਹਾੜ ਸੀ। ਇਹ ਕੰਮ ਕਿਸੇ ਵੀ ਇਨਸਾਨ ਦੇ ਵੱਸ ਦਾ ਨਹੀਂ ਸੀ, ਅਸੰਭਵ ਕੰਮ ਜਾਪਦਾ ਸੀ। ਪਰ ਫਰਹਾਦ ਲਈ ਤਾਂ ਇਹ ਮੌਤ ਨਹੀਂ, ਇਹ ਇੱਕ ਸੰਗੀ ਸ਼ੀਰੀ ਦੇ ਪਿਆਰ ਨੂੰ ਹਾਸਲ ਕਰਨ ਦਾ ਇੱਕੋ ਇੱਕ ਰਸਤਾ ਸੀ। ਉਹਨੇ ਤੁਰੰਤ ਬਿਨਾਂ ਕਿਸੇ ਸ਼ਰਤ ਦੇ ਚੁਣੌਤੀ ਸਵੀਕਾਰ ਕਰ ਲਈ। ਫਰਹਾਦ ਨੇ ਆਪਣੇ ਹੱਥ ਵਿੱਚ ਇੱਕ ਟੋਸ਼ਾ, ਜਿਹਨੂੰ ਪਿਕੈਕਸ ਜਾਂ ਕੁਹਾੜਾ ਕਹਿ ਸਕਦੇ ਹਾਂ, ਫੜਿਆ ਅਤੇ ਬੇਸਤੂਨ ਪਹਾੜ ਨੂੰ ਚੀਰਨਾ ਸ਼ੁਰੂ ਕਰ ਦਿੱਤਾ। ਉਹਦੇ ਦਿਲ ਵਿੱਚ ਪਿਆਰ ਦੀ ਅੱਗ ਭਰੀ ਹੋਈ ਸੀ। ਸ਼ੀਰੀਨ ਨੂੰ ਪਾਉਣ ਦੀ ਇੰਨੀ ਉਹਦੀ ਇੱਛਾ ਸੀ ਕਿ ਉਸਨੂੰ ਹਰ ਰੋਜ਼, ਹਰ ਪਲ ਕੰਮ ਕਰਨ ਲਈ ਉਹ ਪ੍ਰੇਰਨਾ ਮਿਲਦੀ ਰਹਿੰਦੀ। ਉਹ ਸ਼ੀਰੀਨ ਨੂੰ ਯਾਦ ਕਰਦਾ, ਦਿਨ ਵੇਖਦਾ ਨਾ ਰਾਤ ਵੇਖਦਾ, ਬਸ ਪਹਾੜ ਕੱਟਣ 'ਤੇ ਮਗਨ। ਪਹਾੜ ਨੂੰ ਤਰਾਸ਼ਦਾ ਗਿਆ, ਤਰਾਸ਼ਦਾ ਗਿਆ। ਜਿਵੇਂ ਜਿਵੇਂ ਤਰਾਸ਼ਦਾ ਗਿਆ, ਉਹ ਨਹਿਰ ਦੇ ਕਿਨਾਰਿਆਂ 'ਤੇ ਚੱਟਾਨਾਂ ਵਿੱਚ ਕਿਨਾਰੇ ਕਿਨਾਰੇ 'ਤੇ ਸ਼ੀਰੀਂ ਦੀਆਂ ਖੂਬਸੂਰਤ ਮੂਰਤੀਆਂ ਕੱਟ ਕੱਟ ਕੇ ਬਣਾਉਂਦਾ ਰਿਹਾ। ਇਹ ਮੂਰਤੀਆਂ ਉਹਦੇ ਅਥਾਹ ਪਿਆਰ ਅਤੇ ਹੁਨਰ ਦਾ ਪ੍ਰਮਾਣ ਸੀ। ਹੁਣ ਇਸ ਗੱਲ ਦਾ ਜਦੋਂ ਸ਼ੀਰੀਨ ਨੂੰ ਪਤਾ ਲੱਗਿਆ, ਸ਼ੀਰੀਨ ਨੇ ਫਰਹਾਦ ਦੇ ਇਸ ਬੇਮਿਸਾਲ ਤਿਆਗ ਬਾਰੇ ਸੁਣਿਆ ਤਾਂ ਉਹ ਬਹੁਤ ਪ੍ਰਭਾਵਿਤ ਹੋਈ। ਉਹਦਾ ਦਿਲ ਵੀ ਫਰਹਾਦ ਦੀ ਰੂਹਾਨੀ ਭਾਵਨਾ ਪ੍ਰਤੀ ਝੁਕ ਗਿਆ। ਉਹ ਵੀ ਮਨੋ ਮਨੀ ਉਸ ਨੂੰ ਪਿਆਰ ਕਰਨ ਲੱਗੀ। ਉਹ ਅਕਸਰ ਦੂਰੋਂ ਉਹਦਾ ਕੰਮ ਦੇਖਣ ਆਉਂਦੀ ਅਤੇ ਕਦੇ ਕਦਾਈਂ ਉਹ ਉਸ ਲਈ ਠੰਡਾ ਪਾਣੀ ਜਾਂ ਦੁੱਧ ਭੇਜਦੀ। ਇਹ ਛੋਟੀਆਂ ਛੋਟੀਆਂ ਗੱਲਾਂ, ਛੋਟੀਆਂ ਜਿਹੀਆਂ ਚੀਜ਼ਾਂ ਫਰਹਾਦ ਲਈ ਜੀਵਨ ਦਾ ਅੰਤਮ ਅੰਮ੍ਰਿਤ ਸੀ। ਉਹਨੂੰ ਹੋਰ ਖੁਸ਼ੀ ਹੁੰਦੀ, ਉਹ ਹੋਰ ਤੇਜ਼ੀ ਨਾਲ ਕੰਮ ਕਰਦਾ। ਮਹੀਨੇ ਬੀਤਦੇ ਗਏ, ਬੀਤਦੇ ਗਏ। ਬਾਦਸ਼ਾਹ ਖੁਸਰੋ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਫਰਹਾਦ ਆਪਣੇ ਸ਼ੁੱਧ ਇਸ਼ਕ ਦੀ ਸ਼ਕਤੀ ਨਾਲ ਇਹ ਨਾਮੁਮਕਿਨ ਕੰਮ ਨੂੰ ਵੀ ਸੰਭਵ ਕਰਨ 'ਤੇ ਲੱਗਿਆ ਹੋਇਆ ਹੈ ਅਤੇ ਪਹਾੜ ਦਾ ਵੱਡਾ ਹਿੱਸਾ ਉਹਨੇ ਹੁਣ ਤੱਕ ਕੱਟ ਲਿਆ ਸੀ ਅਤੇ ਨਹਿਰ ਆਪਣੇ ਆਖਰੀ ਪੜਾਅ 'ਤੇ ਸੀ। ਖੁਸਰੋ ਦਾ ਹੰਕਾਰ ਅਤੇ ਈਰਖਾ ਬੇਚੈਨ ਹੋ ਗਿਆ। ਉਹ ਤਾਂ ਕਹਿੰਦਾ, ਉਹਨੂੰ ਡਰ ਲੱਗਿਆ ਕਿ ਫਰਹਾਦ ਜਲਦੀ ਹੀ ਹੁਣ ਚੁਣੌਤੀ ਪੂਰੀ ਕਰ ਲਊਗਾ ਅਤੇ ਸ਼ੀਰੀਨ ਨੂੰ ਜਿੱਤ ਲੂਗਾ। ਇਸ ਲਈ ਖੁਸਰੋ ਨੇ ਇੱਕ ਬਜ਼ੁਰਗ ਔਰਤ ਨੂੰ ਭੇਜ ਕੇ ਇੱਕ ਚਾਲ ਚੱਲੀ, ਝੂਠਾ ਸੰਦੇਸ਼ ਦੇ ਕੇ ਫਰਹਾਦ ਕੋਲ ਭੇਜਿਆ। ਉਸ ਔਰਤ ਨੇ ਪਹਾੜ 'ਤੇ ਕੰਮ ਕਰ ਰਹੇ ਫਰਹਾਦ ਕੋਲ ਪਹੁੰਚ ਕੇ ਕਿਹਾ, ਕਹਿੰਦੀ, ਮੈਂ ਤੇਰੇ ਲਈ ਇੱਕ ਬਹੁਤ ਹੀ ਦੁਖਦਾਈ ਖਬਰ ਲੈ ਕੇ ਆਈ ਹਾਂ। ਸ਼ੀਰੀਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ, ਉਹਦੀ ਮੌਤ ਹੋ ਚੁੱਕੀ ਹੈ। ਇਹ ਸੁਣਦਿਆਂ ਸਾਰ ਫਰਹਾਦ ਦਾ ਸੰਸਾਰ ਉੱਥੇ ਹੀ ਖਤਮ ਹੋ ਗਿਆ। ਜਿੰਨੀ ਉਹ ਲਗਨ ਦੇ ਨਾਲ ਕੰਮ ਕਰ ਰਿਹਾ ਸੀ ਆਪਦੇ ਪਿਆਰ ਨੂੰ ਪਾਉਣ ਦਾ, ਜਦੋਂ ਉਹਦਾ ਪਿਆਰ ਹੀ ਖਤਮ ਹੋ ਗਿਆ, ਜਿਸ ਪਿਆਰ ਲਈ ਉਹਨੇ ਪਹਾੜ ਨੂੰ ਹਿਲਾ ਦਿੱਤਾ ਸੀ, ਜਦੋਂ ਉਹ ਪਿਆਰ ਹੀ ਨਹੀਂ ਰਿਹਾ, ਉਹਦੇ ਦਿਲ ਵਿੱਚ ਨਾ ਰਹਿਣ ਦੀ ਇੱਛਾ ਹੀ ਨਹੀਂ ਬਚੀ। ਹੁਣ ਉਸਨੇ ਸੋਚਿਆ ਵੀ ਮੈਂ ਵੀ ਨਹੀਂ ਜਿਉਂਦੇ ਰਹਿਣਾ ਜੇ ਉਹ ਨਹੀਂ ਬਚੀ। ਬਿਨਾਂ ਸੋਚੇ ਸਮਝੇ ਪਿਆਰ ਦੇ ਦਰਦ ਵਿੱਚ ਉਹਨੇ ਆਪਣਾ ਭਾਰੀ ਕੁਹਾੜਾ, ਪਿਕੈਕਸ, ਹਵਾ ਵਿੱਚ ਉਛਾਲਿਆ ਅਤੇ ਉਹ ਕੁਹਾੜਾ ਵਾਪਸ ਆ ਕੇ ਉਹਦੇ ਸਿਰ 'ਤੇ ਡਿੱਗਿਆ। ਫਰਹਾਦ ਉੱਥੇ ਹੀ ਸ਼ਹੀਦ ਹੋ ਗਿਆ ਅਤੇ ਉਹਦਾ ਖੂਨ ਵਗ ਤੁਰਿਆ। ਉਹਦਾ ਲਹੂ ਚਟਾਨਾਂ ਵਿੱਚ ਵਹਿ ਵਹਿ ਕੇ ਨਿਕਲਦਾ ਰਿਹਾ। ਕਿਹਾ ਜਾਂਦਾ ਹੈ ਕਿ ਉਸ ਦਾ ਖੂਨ ਜਿੱਥੇ ਡੁੱਲਿਆ ਸੀ, ਉੱਥੇ ਅੱਜ ਕੱਲ੍ਹ ਲਾਲ ਗੁਲਾਬ ਖਿੜੇ ਹੋਏ ਨੇ, ਜੋ ਉਹਦੇ ਅਮਰ ਪਿਆਰ ਦੀ ਨਿਸ਼ਾਨੀ ਬਣ ਗਏ। ਹੁਣ ਜਦੋਂ ਸ਼ੀਰੀਨ ਨੂੰ ਫਰਹਾਦ ਦੀ ਮੌਤ ਦੀ ਅਸਲੀ ਵਜ੍ਹਾ ਪਤਾ ਲੱਗੀ ਅਤੇ ਬਾਦਸ਼ਾਹ ਖੁਸਰੋ ਦੀ ਚਾਲ ਦਾ ਪਤਾ ਲੱਗਾ, ਤਾਂ ਉਹਦਾ ਦਿਲ ਟੁੱਟ ਗਿਆ। ਉਹਨੇ ਫਰਹਾਦ ਦੇ ਪਿਆਰ ਨੂੰ ਸਭ ਤੋਂ ਉੱਤਮ ਮੰਨਿਆ ਅਤੇ ਆਪਣੀ ਬਾਕੀ ਦੀ ਜ਼ਿੰਦਗੀ ਉਸ ਦੀ ਯਾਦ ਵਿੱਚ ਗੁਜ਼ਾਰੀ। ਫਰਹਾਦ ਅੱਜ ਵੀ ਤਿਆਗ ਅਤੇ ਸ਼ੁੱਧ ਪਿਆਰ ਦਾ ਪ੍ਰਤੀਕ ਹੈ। ਅਤੇ ਕਿਤੇ ਕਿਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਫਰਹਾਦ ਦੀ ਮੌਤ ਤੋਂ ਬਾਅਦ ਸ਼ੀਰੀਨ ਨੇ ਵੀ ਆਪਣੀ ਜਾਨ ਲੈ ਲਈ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਲੋਕ ਕਹਿੰਦੇ ਨੇ, ਜਿੱਥੇ ਫਰਹਾਦ ਦਾ ਖੂਨ ਵਗਿਆ ਸੀ, ਉੱਥੇ ਇੱਕ ਨਦੀ ਬਣ ਗਈ। ਉਹਦਾ ਪਾਣੀ ਅੱਜ ਵੀ ਦੁੱਧ ਵਰਗਾ ਸਫੈਦ ਹੈ। ਇਹ ਪਹਾੜੀ ਝਰਨਾ ਲੋਕਾਂ ਨੂੰ ਯਾਦ ਦਿਵਾਉਂਦਾ ਹੈ ਕਿ ਸੱਚਾ ਪਿਆਰ ਕਦੇ ਨਹੀਂ ਮਰਦਾ, ਉਹ ਸਮੇਂ ਅਤੇ ਮੌਤ ਤੋਂ ਪਰੇ ਜਿਉਂਦਾ ਰਹਿੰਦਾ ਹੈ। ਇਹ ਸੀ ਫਰਹਾਦ ਦੀ ਅਸਲੀ ਪ੍ਰੇਮ ਕਹਾਣੀ, ਇੱਕ ਦਿਲ ਦੀ ਕਹਾਣੀ ਜੋ ਦੁਨੀਆ ਦੀ ਸਭ ਤੋਂ ਪਵਿੱਤਰ ਭਾਵਨਾ ਨੂੰ ਜਿਉਂਦਾ ਰੱਖਦੀ ਹੈ, ਪ੍ਰੇਮ ਨੂੰ ਜਿਉਂਦਾ ਰੱਖਦੀ। ਫਰਹਾਦ ਨੇ ਪਿਆਰ ਦੀ ਖਾਤਰ ਪਹਾੜ ਤੋੜ ਦਿੱਤੇ, ਪਰ ਅਸਲ ਵਿੱਚ ਉਹਨੇ ਦੁਨੀਆ ਦੇ ਦਿਲ ਤੋੜ ਦਿੱਤੇ। ਉਹਦੀ ਕੁਰਬਾਨੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚਾ ਪਿਆਰ ਕਿਸੇ ਇਨਾਮ ਦੀ ਉਮੀਦ ਨਹੀਂ ਕਰਦਾ, ਉਹ ਸਿਰਫ ਦੇਣਾ ਜਾਣਦਾ ਹੈ। ਸ਼ੀਰੀਨ ਫਰਹਾਦ ਦੀ ਕਹਾਣੀ ਅੱਜ ਵੀ ਹਵਾ ਵਿੱਚ ਗੂੰਜਦੀ ਹੈ, ਪਹਾੜਾਂ ਦੇ ਝਰਨਿਆਂ ਵਾਂਗ, ਕਿਉਂਕਿ ਪਿਆਰ ਜਦ ਸੱਚਾ ਹੋਵੇ ਤਾਂ ਮੌਤ ਵੀ ਉਸ ਨੂੰ ਖਾਮੋਸ਼ ਨਹੀਂ ਕਰ ਸਕਦੀ। ਇਹ ਸੀ ਦਾਸਤਾਨ ਫਰਹਾਦ ਦੇ ਅਮਰ ਪਿਆਰ ਦੀ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਜੋ ਸੱਚੇ ਪ੍ਰੇਮ ਦੀ ਖੁਸ਼ਬੂ ਦੁਨੀਆ ਵਿੱਚ ਫੈਲਦੀ ਰਹੇ।